ਇੱਕ ਪੋਸਟ ਗ੍ਰੈਜੂਏਟ ਜੋ ਜੋੜਾ ਹੈ, ਉਹ ਇੱਕ ਐਸਾ ਸੈਟਅਪ ਤਿਆਰ ਕੀਤਾ ਹੈ, ਨੌਕਰੀ ਵੀ ਨਾਲ ਕਰਦੇ ਹਨ, ਲੇਕਿਨ ਬਾਅਦ ਵਿੱਚ ਉਹ ਆ ਕੇ ਇੱਥੇ ਰੋਟੀ, ਚਾਵਲ ਅਤੇ ਰਾਜਮਾ ਲੋਕਾਂ ਨੂੰ ਦਿੰਦੇ ਹਨ।
ਅਸੀਂ ਗਏ ਸੀ ਚੰਡੀਗੜ੍ਹ, ਉੱਥੇ ਅਸੀਂ ਇਹ ਸੈਟਅਪ ਦੇਖਿਆ ਸੀਗਾ ਔਰ ਸਾਡਾ ਮਨ ਸੀ ਕਿ ਅਸੀਂ ਵੀ ਆਪਣੇ ਸ਼ਹਿਰ ਵਿੱਚ ਕੁਝ ਇਸ ਤਰ੍ਹਾਂ ਦਾ ਕਰੀਏ, ਕਿਉਂਕਿ ਆਪਣੇ ਬਟਾਲਾ ਸ਼ਹਿਰ 'ਚ ਅਸੀਂ ਕੋਈ ਨਹੀਂ ਦੇਖਿਆ।
ਐਸਾ ਸਿਸਟਮ ਹੈ ਕਿ ਉਹ ਨੌਕਰੀ ਜ਼ਰੂਰ ਕਰਦੇ ਹਨ, ਲੇਕਿਨ ਲੋਕਾਂ ਦਾ ਢਿੱਡ ਵੀ ਭਰਦੇ ਹਨ, ਕਿ ਕੰਮ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕੀ ਆ ਰਹੇ ਨੇ ਤੇ ਲੋਕੀ ਲੋਕਾਂ ਵੱਲੋਂ ਆ ਕੇ ਤੇ ਆਪਣਾ ਸਮਾਨ ਲਿਆ ਜਾਂਦਾ ਹੈ। ਜੈਪ੍ਰੀਤ ਜੀ, ਇਹ ਤੁਸੀਂ ਇਹ ਦੱਸੋ ਵੀ ਆ ਜਿਹੜਾ ਤੁਸੀਂ ਬੋਰਡ ਲਗਾਇਆ ਹੈ ਪੋਸਟ ਗ੍ਰੈਜੂਏਟ, ਸਾਨੂੰ ਇਹਦਾ ਮਤਲਬ ਇਹ ਨਾਮ ਕਿਉਂ ਰੱਖਿਆ ਗਿਆ?
ਪੋਸਟ ਗ੍ਰੈਜੂਏਟ ਇਹਦਾ ਕਾਰਨ ਇਹ ਹੈ ਕਿ ਅਸੀਂ ਦੋਨੋਂ ਜਿਸ ਤਰ੍ਹਾਂ ਪੋਸਟ ਗ੍ਰੈਜੂਏਸ਼ਨ ਆ, ਪੋਸਟ ਗ੍ਰੈਜੂਏਟਿਡ ਆ, ਔਰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਇਹ ਖਬਰ ਉਹਨਾਂ ਵਾਸਤੇ ਬੇਹੱਦ ਜ਼ਰੂਰੀ ਹੈ ਵੇਖਣੀ ਕਿ ਜਿਹੜੇ ਲੋਕ ਇੱਥੇ ਰਹਿ ਕੇ ਪੰਜਾਬ 'ਚ ਰਹਿ ਕੇ ਕੰਮ ਨਹੀਂ ਕਰਦੇ ਤੇ ਵਿਦੇਸ਼ਾਂ ਵੱਲ ਨੂੰ ਭੱਜਦੇ ਨੇ, ਉੱਥੇ ਜਾ ਕੇ ਕੰਮ ਕਰਦੇ ਨੇ। ਲੇਕਿਨ ਤੁਹਾਨੂੰ ਅੱਜ ਅਸੀਂ ਐਸੀਆਂ ਤਸਵੀਰਾਂ ਵਿਖਾਵਾਂਗੇ ਜੋ ਕਿ ਤੁਸੀਂ ਵੇਖ ਕੇ ਦੰਗ ਰਹਿ ਜਾਓਗੇ। ਇੱਕ ਪੋਸਟ ਗ੍ਰੈਜੂਏਟ ਜੋ ਜੋੜਾ ਹੈ, ਉਹ ਇੱਕ ਐਸਾ ਸੈਟਅਪ ਤਿਆਰ ਕੀਤਾ ਹੈ, ਨੌਕਰੀ ਵੀ ਨਾਲ ਕਰਦੇ ਹਨ, ਲੇਕਿਨ ਬਾਅਦ ਵਿੱਚ ਉਹ ਆ ਕੇ ਇੱਥੇ ਰੋਟੀ, ਚਾਵਲ ਅਤੇ ਰਾਜਮਾ ਲੋਕਾਂ ਨੂੰ ਦਿੰਦੇ ਹਨ, ਪੈਸੇ ਵੀ ਲੈਂਦੇ ਹਨ। ਲੇਕਿਨ ਐਸਾ ਸਿਸਟਮ ਹੈ ਕਿ ਉਹ ਨੌਕਰੀ ਜ਼ਰੂਰ ਕਰਦੇ ਹਨ, ਲੇਕਿਨ ਲੋਕਾਂ ਦਾ ਢਿੱਡ ਵੀ ਭਰਦੇ ਹਨ। ਸੋ ਕੋਈ ਸ਼ਰਮ ਨਹੀਂ ਹੈ, ਕਿਉਂਕਿ ਨੌਕਰੀ ਕਰਨ ਦੇ ਬਾਵਜੂਦ ਵੀ ਉਹ ਆ ਕੇ ਸੈਟਅਪ ਲਗਾ ਕੇ ਤੇ ਲੋਕਾਂ ਦੇ ਢਿੱਡ ਭਰਦੇ ਹਨ ਤੇ ਆਪਣੀ ਕਮਾਈ ਦਾ ਸਾਧਨ ਬਣਦੇ ਹਨ। ਇਹ ਉਹਨਾਂ ਵਾਸਤੇ ਬੇਹੱਦ ਜ਼ਰੂਰੀ ਹੈ ਜਿਹੜੇ ਲੋਕੀ ਇੱਥੇ ਰਹਿ ਕੇ ਵੀ ਕੰਮ ਨਹੀਂ ਕਰਦੇ, ਕਿਉਂਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ। ਤਸਵੀਰਾਂ ਮੈਂ ਸਾਂਝੀਆਂ ਕਰਾਂ, ਇੱਕ ਵਾਰੀ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੰਪਤੀ ਜੋੜਾ ਜੋ ਹੈ, ਜੋ ਪੋਸਟ ਗ੍ਰੈਜੂਏਟ ਹੈ, ਨਾਂ ਰੱਖਿਆ ਹੈ ਪੋਸਟ ਗ੍ਰੈਜੂਏਟ ਫੂਡ ਕਾਰਟ। ਸੋ ਇਹਨਾਂ ਵੱਲੋਂ ਲਗਾਇਆ ਗਿਆ ਹੈ, ਲੋਕਾਂ ਨੂੰ ਚਾਵਲ, ਰਾਜਮਾ, ਚਾਂਪ, ਕੜੀ ਚਾਵਲ, ਮਟਰ ਪਨੀਰ ਵਗੈਰਾ ਦਿੰਦੇ ਹਨ ਅਤੇ ਆਪਣਾ ਗੁਜ਼ਾਰਾ ਤੇ ਹੁੰਦਾ ਹੁੰਦਾ, ਲੇਕਿਨ ਲੋਕਾਂ ਦਾ ਢਿੱਡ ਵੀ ਭਰਦੇ ਹਨ। ਇੱਕ ਮੈਸੇਜ ਵੀ ਹੈ ਇਹਨਾਂ ਵੱਲੋਂ ਕਿ ਕੰਮ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕੀ ਆ ਰਹੇ ਨੇ ਤੇ ਲੋਕੀ ਲੋਕਾਂ ਵੱਲੋਂ ਆ ਕੇ ਤੇ ਆਪਣਾ ਸਮਾਨ ਲਿਆ ਜਾਂਦਾ ਹੈ। ਸੋ ਕਾਫੀ ਉਤਸ਼ਾਹ ਹੈ ਇਹਨਾਂ ਨੂੰ, ਕਿਉਂਕਿ ਲੋਕਾਂ ਵੱਲੋਂ ਕਾਫੀ ਹੌਸਲਾ ਦਿੱਤਾ ਗਿਆ ਹੈ ਤੇ ਲੋਕਾਂ ਵੱਲੋਂ ਕਾਫੀ ਵਧੀਆ ਤਰੀਕੇ ਨਾਲ ਡੀਲ ਵੀ ਕੀਤਾ ਜਾਂਦਾ ਹੈ। ਸੋ ਗੱਲਬਾਤ ਵੀ ਕਰਾਂਗੇ ਉਸ ਜੋੜੇ ਨਾਲ ਕਿ ਕੀ ਕਹਿਣਾ ਹੈ, ਕਿਉਂਕਿ ਇਹ ਨੌਕਰੀ ਕਰਨ ਦੇ ਬਾਵਜੂਦ ਆ ਕੇ ਉਸ ਤੋਂ ਬਾਅਦ ਇਹ ਜੋ ਜੋੜਾ ਹੈ, ਇਹ ਇੱਕ ਸੈਟਅਪ ਲਗਾਉਂਦਾ ਹੈ ਜੋ ਕੜੀ ਚਾਵਲ, ਰਾਜਮਾ ਲੋਕਾਂ ਨੂੰ ਦਿੰਦੇ ਹਨ। ਮਹਿੰਗੀ ਗੱਡੀ ਵੀ ਹੈਗੀ ਕੋਲ, ਮਹਿੰਗੀ ਮਹਿੰਗੀ ਗੱਡੀ ਵਿੱਚ ਲਿਆ ਕੇ ਤਿਆਰ ਕਰਕੇ ਘਰੋਂ ਤੇ ਇੱਥੇ ਸੈਟਅਪ ਲਗਾ ਕੇ ਤੇ ਤਿਆਰ ਕਰਦੇ ਹਾਂ। ਸੋ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਭੈਣ ਨਾਲ ਵੀ ਕੀ ਕਹਿਣਾ ਹੈ ਭੈਣ ਦਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਜੈਪ੍ਰੀਤ।
ਜੈਪ੍ਰੀਤ ਜੀ, ਇਹ ਤੁਸੀਂ ਇਹ ਦੱਸੋ ਵੀ ਆ ਜਿਹੜਾ ਤੁਸੀਂ ਬੋਰਡ ਲਗਾਇਆ ਹੈ ਪੋਸਟ ਗ੍ਰੈਜੂਏਟ, ਸਾਨੂੰ ਇਹਦਾ ਮਤਲਬ ਇਹ ਨਾਮ ਕਿਉਂ ਰੱਖਿਆ ਗਿਆ?
ਪੋਸਟ ਗ੍ਰੈਜੂਏਟ ਇਹਦਾ ਕਾਰਨ ਇਹ ਹੈ ਕਿ ਅਸੀਂ ਦੋਨੋਂ ਜਿਸ ਤਰ੍ਹਾਂ ਪੋਸਟ ਗ੍ਰੈਜੂਏਸ਼ਨ ਆ, ਪੋਸਟ ਗ੍ਰੈਜੂਏਟਿਡ ਆ, ਔਰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਅਗਰ ਤੁਹਾਡੇ ਵਿੱਚ ਕੈਪੇਬਿਲਿਟੀ ਹੈ ਤੇ ਤੁਸੀਂ ਹਰ ਕੋਈ ਕੰਮ ਕਰ ਸਕਦੇ ਹੋ, ਨੋ ਮੈਟਰ ਕਿ ਤੁਹਾਡੀ ਸਟੱਡੀ ਕਿੰਨੀ ਹੈ, ਤੁਸੀਂ ਅਨਪੜ੍ਹ ਹੋ ਜਾਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੋ।
ਇਹ ਤੁਸੀਂ ਕਿਹਾ ਸੀਗਾ ਵੀ ਮੈਂ ਜੌਬ ਵੀ ਕੀਤੀ ਹੈ ਟੀਚਿੰਗ ਲਾਈਨ 'ਚ, ਇੱਕ ਬਟਾਲੇ ਦੇ ਨਾਮੀ ਸਕੂਲ ਵਿੱਚ ਜੌਬ ਵੀ ਕੀਤੀ ਹੈ। ਕੀ ਕਾਰਨ ਬਣਿਆ ਵੀ ਜੌਬ ਛੱਡਤੀ ਹੈ ਤੇ ਹੁਣ ਆਹ ਸੈਟਅਪ ਤਿਆਰ ਕੀਤਾ?
ਮੈਨੂੰ ਹੈਲਥ ਇਸ਼ੂ ਸੀ, ਮੈਨੂੰ ਮੀਨਸ ਡਿਸਕ ਦੀ ਜਿਹੜੀ ਪ੍ਰੋਬਲਮ ਆਮ ਤੌਰ 'ਤੇ ਲੇਡੀਜ਼ ਨੂੰ ਹੋ ਜਾਂਦੀ, ਉਹ ਹੋਈ ਸੀਗੀ। ਉਹਦੇ ਕਾਰਨ ਮੈਨੂੰ ਲੀਵ ਕਰਨੀ ਪਈ। ਮੈਂ ਨੌ ਸਾਲ ਜੋਬ ਕੀਤੀ ਹੈ ਸਕੂਲ ਵਿੱਚ। ਉਸ ਤੋਂ ਬਾਅਦ ਸਟੇਅਰਸ ਦਾ ਸੀਗਾ ਰੀਜ਼ਨ ਕਿ ਬਾਰ-ਬਾਰ ਉੱਪਰ ਨੀਚੇ ਨਹੀਂ ਸੀ ਸਕੂਲ ਵਿੱਚ ਜਾ ਸਕਦੀ, ਫਿਰ ਮੈਂ ਲੀਵ ਕਰ ਦਿੱਤੀ ਸੀ ਜੋਬ। ਅਤੇ ਉਸ ਤੋਂ ਬਾਅਦ ਅਸੀਂ ਗਏ ਸੀ ਚੰਡੀਗੜ੍ਹ, ਉੱਥੇ ਅਸੀਂ ਇਹ ਸੈਟਅਪ ਦੇਖਿਆ ਸੀਗਾ ਔਰ ਸਾਡਾ ਮਨ ਸੀ ਕਿ ਅਸੀਂ ਵੀ ਆਪਣੇ ਸ਼ਹਿਰ ਵਿੱਚ ਕੁਛ ਇਸ ਤਰ੍ਹਾਂ ਦਾ ਕਰੀਏ, ਕਿਉਂਕਿ ਆਪਣੇ ਬਟਾਲਾ ਸ਼ਹਿਰ 'ਚ ਅਸੀਂ ਕੋਈ ਨਹੀਂ ਦੇਖਿਆ। ਅਤੇ ਅਸੀਂ ਨਾਲੇ ਇੱਕ ਤਾਂ ਸਾਡਾ ਵੀ ਸ਼ੌਂਕ ਪੂਰਾ ਹੋ ਜਾਏਗਾ, ਨਾਲੇ ਸਾਡੇ ਥਰੂ ਸਾਨੂੰ ਲੋਕਾਂ ਨੂੰ ਮੈਸੇਜ ਵੀ ਮਿਲ ਜਾਏਗਾ।
ਕਿਉਂਕਿ ਗੱਲ ਕਰੀ ਵੀ ਅੱਜ ਨੌਜਵਾਨ ਪੀੜ੍ਹੀ ਜਿਹੜੀ ਹੈ ਬੜੀ ਕੰਮ ਕਰਨ ਲੱਗਿਆ ਸ਼ਰਮ ਕਰਦੀ ਹੈ, ਤੁਹਾਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ ਕਿ ਤੁਸੀਂ ਨੌ ਸਾਲ ਜੌਬ ਵੀ ਕੀਤੀ ਹੈ, ਉੱਥੇ ਤੁਹਾਡੇ ਕੁਲੀਗ ਵੀ ਹੈਗੇ, ਟੀਚਰ ਵਗੈਰਾ ਜਾਂ ਬੱਚੇ ਵਗੈਰਾ ਲੰਘਦੇ ਹੋਣਗੇ, ਉਹ ਕਹਿੰਦੇ ਹੋਣਗੇ ਮੈਡਮ ਨੂੰ ਦੱਸੋ ਨੌਕਰੀ ਚੰਗੀ ਭਲੀ ਛੱਡਤੀ ਆ ਤੇ ਇੱਥੇ ਆਉਣ ਨੂੰ ਕੜੀ ਚੌਲ ਵੇਚਣ ਦੇ ਨੇ।
ਨਹੀਂ ਜੀ, ਬਿਲਕੁਲ ਨਹੀਂ। ਸ਼ਰਮ ਕਿਉਂ ਕਰਨੀ ਹੈ? ਅਗਰ ਕੰਮ, ਮੈਂ ਮੰਨਦੀ ਹਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੁਹਾਡੀ ਤੁਹਾਡੇ ਵਿੱਚ ਇੰਨੀ ਕੈਪੇਬਿਲਿਟੀ ਹੋਣੀ ਚਾਹੀਦੀ ਹੈ ਕਿ ਤੁਸੀਂ ਛੋਟੇ ਕੰਮ ਨੂੰ ਵੀ ਵੱਡਾ ਕਰਕੇ ਦਿਖਾਓ। ਅਤੇ ਸ਼ਾਇਦ ਮੇਰੇ ਇੱਦਾਂ ਕਰਨ ਨਾਲ ਬੱਚਿਆਂ ਨੂੰ ਵੀ ਮੈਸੇਜ ਮਿਲ ਜਾਏਗਾ ਕਿ ਅਗਰ ਮੈਂ ਮੈਮ ਇਹ ਚੀਜ਼ ਕਰ ਸਕਦੇ ਆ ਅਤੇ ਇਨ ਫਿਊਚਰ ਅਗਰ ਰੱਬ ਨਾ ਕਰੇ ਕੋਈ ਇਸ਼ੂ ਆਏ ਤਾਂ ਸਟੱਡੀ ਨਾ ਮੈਟਰ ਕਰਕੇ ਉਹ ਆਪਣਾ ਘਰ ਚਲਾ ਸਕਦੇ ਨੇ।
ਜੀ ਬਿਲਕੁਲ, ਜੇ ਲੇਡੀਜ਼ ਇਹ ਕੰਮ ਕਰ ਸਕਦੀ ਹੈ, ਕੋਈ ਸ਼ਰਮ ਨਹੀਂ ਕਰ ਸਕਦੀ, ਤੇ ਨੌਜਵਾਨਾਂ ਨੂੰ ਕੀ ਹੋਇਆ, ਨੌਜਵਾਨ ਵੀ ਇਹ ਕੰਮ ਕਰ ਸਕਦੇ। ਸੋ ਮੈਮ, ਤੁਸੀਂ ਇਹ ਘਰ ਦੇ ਵੀ ਸੰਭਾਲਦੇ ਹੋ, ਬੱਚੇ ਵੀ ਹੈਗੇ ਨੇ, ਹਸਬੈਂਡ ਵੀ ਨੇ, ਇਹ ਸਾਰਾ ਕੁਝ ਕਿੱਦਾਂ ਮੇਨਟੇਨ ਕਰਦੇ ਹੋ? ਕਿਉਂ ਘਰ ਵੀ ਸਾਂਭਣਾ ਹੁੰਦਾ, ਬੱਚਿਆਂ ਨੂੰ ਸਕੂਲ ਭੇਜਣਾ, ਰੋਟੀ ਪਾਣੀ, ਟਿਫਨ ਵਗੈਰਾ ਸਾਰਾ ਇੰਤਜ਼ਾਮ ਕਰਨਾ, ਕਿੱਦਾਂ ਮੈਨੇਜ ਕਰਦੇ ਹੋ?
ਮੈਨੇਜ ਜਿਸ ਤਰ੍ਹਾਂ ਅਸੀਂ ਇਹਦੀ ਪ੍ਰੈਪਰੇਸ਼ਨ ਤਾਂ ਅਸੀਂ ਰਾਤ ਨੂੰ ਕਰ ਲੈਂਦੇ ਹਾਂ, ਕੁਛ ਕੁਛ ਅਸੀਂ ਮੋਰਨਿੰਗ ਚਾਰ ਵਜੇ ਉੱਠ ਕੇ ਕਰਦੇ ਹਾਂ। ਬਾਕੀ ਬੱਚੇ ਮੇਰੇ ਵੱਡੇ ਨੇ ਸਾਡੇ ਜਿਸ ਤਰ੍ਹਾਂ, ਔਰ ਉਹਨਾਂ ਦਾ ਟਿਫਨ ਵਗੈਰਾ ਪੈਕ ਕਰਕੇ ਉਹਨਾਂ ਨੂੰ ਇਹਦੀ ਪ੍ਰੈਪਰੇਸ਼ਨ ਕਰਦੇ ਕਰਦੇ ਉਹਨਾਂ ਨੂੰ ਭੇਜ ਦਈਦਾ ਆ। ਅਤੇ ਬਾਕੀ ਇਹ ਵੀ ਮੇਰੇ ਨਾਲ ਹੈਲਪ ਕਰਵਾਉਂਦੇ ਨੇ। ਫਿਰ ਇਹ ਨੌ ਵਜੇ ਚਲੇ ਜਾਂਦੇ ਨੇ ਡਿਊਟੀ 'ਤੇ, ਉਸ ਤੋਂ ਪਹਿਲਾਂ ਅਸੀਂ ਚਾਰ ਵਜੇ ਉੱਠ ਕੇ ਪ੍ਰੈਪਰੇਸ਼ਨ ਕਰ ਲੈਂਦੇ ਹਾਂ।
ਇਹ ਆਈਡੀਆ ਕਿਹਦਾ ਸੀਗਾ, ਤੁਹਾਡਾ ਸੀ ਜਾਂ ਭਾਈ ਦਾ ਸੀਗਾ?
ਆਈਡੀਆ ਸਮਝੋ ਦੋਨਾਂ ਦਾ ਸੀ।
ਦੋਨਾਂ ਦੀ ਸਲਾਹ ਹੋਈ ਇਕੱਠਿਆਂ ਦੀ?
ਹਾਂਜੀ, ਕਿਉਂਕਿ ਅਸੀਂ ਦੇਖਿਆ ਸੀ ਚੰਡੀਗੜ੍ਹ ਵਰਗੇ ਸ਼ਹਿਰਾਂ ਵਿੱਚ ਕਿ ਗੱਡੀਆਂ ਵਿੱਚ ਆਉਂਦੇ ਨੇ, ਕੋਈ ਸ਼ਰਮ ਨਹੀਂ ਹੈ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਆਉਂਦੇ ਨੇ ਔਰ ਆਪਣਾ ਕੰਮ ਕਰਕੇ ਚਲੇ ਜਾਂਦੇ ਨੇ। ਉਹਨਾਂ ਨੂੰ ਕੋਈ ਆਪਣੀ ਸਟੱਡੀ ਦਾ ਨਹੀਂ ਹੈਗਾ, ਅਤੇ ਅਸੀਂ ਕਿਉਂ ਨਾ ਇਹ ਚੀਜ਼ ਆਪਣੇ ਸ਼ਹਿਰ ਵਿੱਚ ਕਰੀਏ। ਇਸ ਕਰਕੇ ਆਈਡੀਆ ਦੋਨਾਂ ਦਾ ਸੀ।
ਤੇ ਹੁਣ ਕੋਈ ਸ਼ਰਮ ਤਾਂ ਨਹੀਂ ਮਹਿਸੂਸ ਹੋ ਰਹੀ ਹੈ?
ਬਿਲਕੁਲ ਨਹੀਂ, ਜਿਸ ਦਿਨ ਆਏ ਸੀ ਉਸ ਦਿਨ ਤੋਂ ਲੈ ਕੇ ਹਜੇ ਤੱਕ ਅੱਜ ਸੈਵਨਥ ਡੇ ਹੈ, ਕੋਈ ਸ਼ਰਮ ਨਹੀਂ ਹੈ। ਅਸੀਂ ਖੁਸ਼ ਹਾਂ, ਸ਼ਾਇਦ ਸਾਨੂੰ ਦੇਖ ਕੇ ਹੋਰ ਵੀ ਕੋਈ ਸਟਾਰਟ ਕਰੇਗਾ।
ਜੀ ਬਿਲਕੁਲ, ਇਹ ਲੋਕਾਂ ਵਾਸਤੇ ਸੇਧ ਦੇਣ ਵਾਲੀ ਇੱਕ ਗੱਲ ਹੈ, ਲੋਕਾਂ ਨੂੰ ਵੇਖਣੀ ਵੀ ਚਾਹੀਦੀ ਹੈ ਕਿ ਜੇ ਲੇਡੀਜ਼ ਹੋ ਕੇ ਕੋਈ ਸ਼ਰਮ ਨਹੀਂ ਕਰਦੀ, ਇੱਕ ਚੰਗੇ ਭਲੇ ਇਹ ਬਟਾਲਾ ਦੇ ਨਾਮੀ ਸਕੂਲ ਦੀ ਜੌਬ ਕਰਦੇ, ਨੌ ਸਾਲ ਜੌਬ ਵੀ ਕੀਤੀ ਹੈ ਤੇ ਛੱਡਤੀ ਆ, ਹੁਣ ਆਪਣਾ ਕੰਮ ਸ਼ੁਰੂ ਕੀਤਾ। ਸੋ ਭਾਈ ਸਾਹਿਬ ਨਾਲ ਵੀ ਗੱਲ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਉਹਨਾਂ ਦੀ ਰਜ਼ਾਮੰਦੀ ਲੈਣੀ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਭਾਈ ਜਿੰਮੀ ਮਲਹੋਤਰਾ ਜੀ।
ਇਹ ਜਿਮੀ ਜੀ, ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਪਹਿਲਾਂ ਤੁਸੀਂ ਕਿਹਦੀ ਦੇਣ ਹੈ, ਕਿਹਦੇ ਮਨ 'ਚ ਵਿਚਾਰ ਆਇਆ ਵੀ ਆਪਾਂ ਇਹ ਕਰੀਏ?
ਇਹ ਸਾਡੇ ਦੋਨਾਂ ਦੇ ਮਨ ਦੇ ਵਿੱਚ ਵਿਚਾਰ ਹੈ। ਚੰਡੀਗੜ੍ਹ ਗਏ ਸੀ, ਉੱਥੇ ਆਪਾਂ ਸੈਟਅਪ ਦੇਖਿਆ ਸੀ। ਆਪਾਂ ਸਾਡੇ ਮਨ ਦੇ ਵਿੱਚ ਹੈ ਕਿਉਂ ਨਾ ਅਸੀਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਇਹ ਫੂਡ ਕਾਰਟ ਦਾ ਜਿਹੜਾ ਕੰਮ ਸ਼ੁਰੂ ਕਰੀਏ।
ਤੇ ਤੁਸੀਂ ਇਹ ਦੱਸ ਦਿਓ ਵੀ ਤੁਸੀਂ ਕੁਆਲੀਫਿਕੇਸ਼ਨ ਤੁਹਾਡੀ ਕਿੰਨੀ ਆ?
ਮੈਂ ਭਾਜੀ ਐਮ ਏ ਬੀ ਐਡ ਹੈ ਜੀ, ਐਮ ਏ ਮੈਂ ਹਿਸਟਰੀ ਦੀ ਕੀਤੀ ਦੀ ਹੈ ਜੀ, ਤੇ ਮੈਂ ਇਸ ਵਕਤ ਕੰਟੀਨਿਊ ਜੋਬ ਕਰਦਾ ਪਿਆ, ਗਵਰਨਮੈਂਟ ਜੋਬ ਕਰਦਾ। ਹਾਂਜੀ।
ਐਮ ਏ ਬੀ ਐਡ ਕੀਤੀ ਹੈ।
ਹਾਂਜੀ ਭਾਜੀ।
ਕੋਈ ਕੰਮ 'ਚ ਸ਼ਰਮ?
ਕੋਈ ਸ਼ਰਮ ਨਹੀਂ ਭਾਜੀ, ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ, ਤੇ ਇਸ ਕਰਕੇ ਸਾਨੂੰ ਕੋਈ ਸ਼ਰਮ ਨਹੀਂ। ਆਪਾਂ ਜਦੋਂ ਦਾ ਕੰਮ ਸੱਤ ਦਿਨ ਹੋ ਗਏ ਅੱਜ ਕੰਮ ਕਰਦੇ ਪਏ ਆ, ਸਾਡੇ ਕੁਲੀਗ ਵੀ ਲੰਘਦੇ ਆ, ਲਾਗੋਂ ਆਫਿਸ ਸਟਾਫ ਵੀ ਲੰਘਦੇ ਆ, ਪਰ ਇਹਦੇ ਵਿੱਚ ਕੋਈ ਸ਼ਰਮ ਨਹੀਂ, ਕਿਉਂਕਿ ਆਪਾਂ ਚੰਗਾ ਕੰਮ ਕਰਦੇ ਪਏ, ਇੱਕ ਲੋਕਾਂ ਨੌਜਵਾਨਾਂ ਨੂੰ ਮੈਸੇਜ ਦੇ ਰਹੇ ਆ।
ਪਰ ਲੋਕਾਂ ਦੀ ਗੱਲ, ਨੌਜਵਾਨ ਦੀ ਗੱਲ ਕਰੀਏ ਤਾਂ ਨੌਜਵਾਨ ਇਸੇ ਕੰਮ ਕਰਕੇ ਖੁਸ਼ ਨਹੀਂ ਆ। ਮਾੜਾ ਮੋਟਾ ਕੋਈ ਵੀ ਕੰਮ, ਉਹ ਵਿਦੇਸ਼ਾਂ ਵੱਲ ਨੂੰ ਜਾ ਰਿਹਾ, ਉੱਧਰ ਜਾ ਰਿਹਾ, ਉੱਧਰ ਜਾ ਕੇ ਭਾਵੇਂ ਇਹ ਤੋਂ ਮਾੜਾ ਕੰਮ ਹੀ ਕਿਉਂ ਨਾ ਕਰਨਾ ਪਏ, ਉਹ ਕਰਦਾ, ਲੇਕਿਨ ਇੱਥੇ ਸਾਫ਼ ਸੁਥਰਾ ਕੰਮ ਕਰਕੇ ਰਾਜੀ ਨਹੀਂ ਹੈ।
ਭਾਜੀ, ਸਾਡਾ ਜਿਹੜਾ ਨਾਮ ਮੋਟਿਵ ਇਹੋ ਹੀ ਹੈ ਪੋਸਟ ਗ੍ਰੈਜੂਏਟ ਰੱਖਣ ਦਾ ਕਿ ਆਪਾਂ ਪੜ੍ਹੇ ਲਿਖੇ, ਕਿਉਂਕਿ ਸਾਡੇ ਕੁਝ ਸਾਥੀ ਜਿਹੜੇ ਕਿ ਪੜ੍ਹ ਲਿਖ ਕੇ ਘਰ ਬਹਿ ਜਾਂਦੇ ਆ, ਹੱਕ ਥੱਕ ਜਾਂਦੇ ਆ ਆਪਣੇ ਬਿਲਕੁਲ ਕਿ ਸਾਨੂੰ ਕੋਈ ਕੰਮ ਨਹੀਂ ਮਿਲ ਰਿਹਾ। ਉਹਨਾਂ ਵਾਸਤੇ ਇਹ ਮੈਸੇਜ ਹੈ ਕਿ ਕੰਮ ਕਰੋ, ਘਰੋਂ ਨਿਕਲੋ, ਆਪਣੀ ਮਿਹਨਤ ਕਰੋ, ਜੋ ਵੀ ਤੁਹਾਡੇ ਹੱਥ ਦੇ ਵਿੱਚ ਵਿੱਚ ਹੁਨਰ ਆ, ਤੇ ਇਸ ਕਰਕੇ ਉਹਨਾਂ ਵਾਸਤੇ ਮੇਨ ਮੈਸੇਜ ਹੈ ਕਿ ਕੰਮ ਕਰੋ।
ਤੇ ਜੇ ਗੱਲ ਕਰੀਏ ਘਰ ਪੱਖੋਂ ਦੇ, ਘਰੋਂ ਜੇ ਤੁਸੀਂ ਗੱਲ ਕੀਤੀ ਸੀ ਵੀ ਮੈਂ ਸੈਟਅਪ ਲਗਾਉਣਾ, ਤੇ ਘਰੋਂ ਕੋਈ ਆਣਾ ਕਰ ਮੰਮੀ ਵੱਲੋਂ ਜਾਂ ਡੈਡੀ ਵੱਲੋਂ ਕੋਈ ਕਿਹਾ ਵੀ ਨਹੀਂ, ਕੀ ਕਰਨਾ, ਜੋਬ ਚੰਗੀ ਭਲੀ ਜੋਬ ਕਰਨ ਡਿਆ, ਰੋਟੀ ਪਾਣੀ ਚੱਲਣ ਡਿਆ?
ਨਹੀਂ ਭਾਜੀ, ਜੇ ਕੋਈ ਆਪਾਂ ਗਲਤ ਕੰਮ ਕਰਦੇ ਤਾਂ ਫਿਰ ਤਾਂ ਘਰਦਿਆਂ ਨੇ ਜ਼ਰੂਰ ਰੋਕਣਾ ਸੀ। ਇਹ ਕਿ ਚੰਗਾ ਕੰਮ ਆ, ਇਹਦੇ ਵਾਸਤੇ ਘਰਦਿਆਂ ਨੇ ਸਾਨੂੰ ਕੋਈ ਨਹੀਂ ਰੋਕਿਆ, ਪੂਰੇ ਪਰਿਵਾਰ ਦਾ ਸਾਨੂੰ ਸਾਥ ਹੈ।
ਜੀ ਬਿਲਕੁਲ ਜੀ, ਇਹ ਨੌਜਵਾਨ ਵਾਸਤੇ ਇੱਕ ਸੇਧ ਦੇਣ ਵਾਲੀ ਗੱਲ ਹੈ ਕਿ ਜੇ ਇਹ ਪੜ੍ਹੇ ਲਿਖੇ ਹੋ ਕੇ ਨੌਕਰੀ ਕਰਦੇ ਨੇ, ਜੋਬ ਕਰਦੇ ਨੇ, ਜੋਬ ਤੋਂ ਬਾਅਦ ਆ ਕੇ ਇਹ ਸੈਟਅਪ ਲਗਾਉਂਦੇ ਨੇ। ਸੋ ਜਿਹੜੇ ਮਿਸਿਸ ਆ, ਉਹ ਵੀ ਪੜ੍ਹੀ ਲਿਖੀ ਹੈ ਅਤੇ ਪੋਸਟ ਗ੍ਰੈਜੂਏਟ ਨੇ, ਤੇ ਸੋ ਸੈਟਅਪ ਲਿਖਾਇਆ ਨੌ- ਨੌਜਵਾਨਾਂ ਵਾਸਤੇ ਚੰਗੀ ਸੇਧ ਦੇਣ ਵਾਲੀ ਗੱਲ ਹੈ। ਸੋ ਇੱਥੇ ਸਾਡੇ ਨਾਲ ਕਸਟਮਰ ਵੀ ਮੌਜੂਦ ਹੈ ਜੋ ਆਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਵਿਸ਼ਾਲ।
ਕੀ ਕਰਦੇ ਹੋ?
ਮੈਂ ਜੋਬ ਕਰਦਾ ਜੀ।
ਜੋਬ ਕਰਦੇ ਹੋ।
ਹਾਂਜੀ।
ਕਿੱਦਾਂ ਦਾ ਲੱਗਾ ਤੁਹਾਨੂੰ ਇਹ ਜੋਬ ਵੀ ਕਰਦੇ ਨੇ ਭਾਜੀ ਤੇ ਮੈਡਮ ਨੇ ਜੋਬ ਕਰਕੇ ਛੱਡੀ ਆ ਤੇ ਹੁਣ ਆਪਣਾ ਸੈਟਅਪ, ਆਪਣਾ ਕਾਰੋਬਾਰ ਸ਼ੁਰੂ ਕੀਤਾ, ਕਿੱਦਾਂ ਦਾ ਲੱਗਦਾ ਤੁਹਾਨੂੰ ਇਹ?
ਬਹੁਤ ਵਧੀਆ ਜੀ। ਇਸ ਤਰ੍ਹਾਂ ਹਰ ਇੱਕ ਨੂੰ ਕਰਨਾ ਚਾਹੀਦਾ, ਆਪਣੀ ਮਿਹਨਤ ਕਰਨੀ ਚਾਹੀਦੀ ਆ, ਕੰਮ ਵਿੱਚ ਕੋਈ ਸ਼ਰਮ ਨਹੀਂ ਹੈਗੀ। ਮੈਂ ਤਾਂ ਸੈਟਅਪ ਵੇਖ ਕੇ ਆਇਆ ਕਿ ਹਾਂ ਚਲੋ ਇਹਨਾਂ ਕੋਲ ਸਮਾਨ ਲੈਂਦੇ ਹਾਂ ਅਤੇ ਇਸ ਕਰਕੇ ਵਧੀਆ ਲੱਗਾ।
ਕਿਉਂਕਿ ਦੇਖਿਆ ਗਿਆ ਨਹੀਂ, ਅੱਜ ਕੱਲ੍ਹ ਨੌਜਵਾਨ ਜਿਹੜੇ ਆ, ਜੇ ਇਹ ਚਲੋ ਥੋੜ੍ਹਾ ਬਹੁਤਾ ਪੜ੍ਹ ਲੈਂਦੇ ਆ ਤੇ ਉਹ ਤੋਂ ਬਾਅਦ ਬਾਹਰ ਨੂੰ ਭੱਜਦੇ ਆ, ਇੱਥੇ ਕੰਮ ਕਰਕੇ ਖੁਸ਼ ਨਹੀਂ, ਜਦ ਕਿ ਇੱਥੇ ਆਪਾਂ ਕੰਮ ਕਰੀਏ ਤੇ ਬਾਹਰ ਨਾਲੋਂ ਜ਼ਿਆਦਾ ਪੈਸੇ ਕਮਾ ਸਕਦੇ ਆ।
ਬਿਲਕੁਲ ਜੀ, ਜੇ ਆਪਾਂ ਮਿਹਨਤ ਕਰੀਏ, ਦਿਲੋਂ ਮਿਹਨਤ ਕਰੀਏ ਤਾਂ ਕੋਈ ਵੀ ਕੰਮ ਵਧੀਆ ਕਰ ਸਕਦੇ ਹਾਂ। ਜਿਵੇਂ ਕਿ ਇਹਨਾਂ ਨੇ ਸਾਰਾ ਸੈਟਅਪ ਲਾਇਆ ਦਾ ਕਾਰ ਦੇ ਵਿੱਚ ਅਤੇ ਪ੍ਰੋਪਰ ਸਾਰਾ ਮੀਨੂ ਰੱਖਿਆ ਦਾ, ਪੋਸਟ ਗ੍ਰੈਜੂਏਟ ਉਹਨਾਂ ਨੇ ਲਿਖ ਕੇ ਲਾਇਆ ਦਾ ਕਿ ਆਪਾਂ ਪੋਸਟ ਗ੍ਰੈਜੂਏਟ, ਅਤੇ ਇਹ ਪੋਸਟ ਗ੍ਰੈਜੂਏਟ ਹੋ ਕੇ ਮਿਹਨਤ ਕਰ ਸਕਦੇ ਆ ਅਤੇ ਜਿਹੜਾ ਬੰਦਾ ਦੂਸਰਾ ਵਾ ਉਹਨੂੰ ਤਾਂ ਵੱਧ ਚੜ੍ਹ ਕੇ ਮਿਹਨਤ ਕਰਨੀ ਚਾਹੀਦੀ।
ਜੀ ਬਿਲਕੁਲ, ਪੋਸਟ ਗ੍ਰੈਜੂਏਟ ਹੁੰਦਿਆਂ ਸੁੰਦਿਆਂ ਜੇ ਮਿਹਨਤ ਕਰ ਸਕਦੇ ਆ ਤੇ ਦੂਜਿਆਂ ਨੂੰ ਮਿਹਨਤ ਕਰਨ 'ਚ ਕੀ ਹੈਗੀ ਕਿ ਮਿਹਨਤ ਕਿਉਂ ਨਹੀਂ ਕਰ ਸਕਦੇ? ਸੋ ਇੱਕ ਮੈਂ ਤੁਹਾਨੂੰ ਵਿਚਾਰ ਦੱਸਾਂਗਾ ਕਿ ਵਿਚਾਰ ਇਹਨਾਂ ਦਾ ਹਰ ਰੋਜ਼ ਨਵਾਂ ਵਿਚਾਰ ਲਿਖਿਆ ਜਾਂਦਾ ਇਹਨਾਂ ਦੀ ਗੱਡੀ ਤੇ। ਗੱਡੀ ਲੈ ਕੇ ਆਉਂਦੇ, ਮਹਿ- ਮਹਿੰਗੀ ਗੱਡੀ ਤੇ ਇਹ ਸਮਾਨ ਬਣਾ ਕੇ ਘਰੋਂ ਲਿਆਉਂਦੇ ਨੇ। ਸੋ ਰੋਜ਼ ਹੀ ਨਵਾਂ ਵਿਚਾਰ ਹੁੰਦਾ ਲੋਕਾਂ ਨੂੰ ਸੇਧ ਵਾਸਤੇ। ਅੱਜ ਦਾ ਵਿਚਾਰ ਲਿਖਿਆ, ਜੇਕਰ ਤੁਹਾਡੇ ਸੁਪਨੇ ਵੱਡੇ ਹਨ ਤਾਂ ਮਿਹਨਤ ਕਿਸ ਤਰ੍ਹਾਂ ਛੋਟੀ ਹੋ ਸਕਦੀ ਹੈ। ਬੜਾ ਵਧੀਆ ਵਿਚਾਰ ਲਿਖਿਆ, ਕਿਉਂਕਿ ਜਿਹੜੇ ਸੁਪਨੇ ਤੁਹਾਡੇ ਵੱਡੇ ਨੇ ਤੇ ਮਿਹਨਤ ਵੀ ਕਰੋ ਤੇ ਮਿਹਨਤ ਤੁਹਾਡੀ ਵੀ ਉਸੇ ਲੈਵਲ ਤੇ ਜਾਏਗੀ, ਉਸੇ ਤਰ੍ਹਾਂ ਹੀ ਕੰਮ ਕਰੇਗੀ। ਜੋ ਤੁਹਾਡੀ ਸੋਚ ਹੈ, ਤੁਹਾਡੀ ਸੋਚ ਦੇ ਮੁਤਾਬਕ ਹੀ ਮਿਹਨਤ ਕੰਮ ਕਰੇਗੀ, ਉਸੇ ਮੁਤਾਬਕ ਹੀ ਤੁਸੀਂ ਕੰਮ ਕਰੋਗੇ। ਸੋ ਬੜਾ ਵਧੀਆ ਸੈਟਅਪ ਹੈ ਉਹਨਾਂ ਲੋਕਾਂ ਵਾਸਤੇ ਸੇਧ ਆ ਜਿਹੜੇ ਲੋਕ ਇੱਥੇ ਕੰਮ ਨਾ ਕਰਕੇ ਜਿਹੜੇ ਵਿਦੇਸ਼ਾਂ ਨੂੰ ਭੱਜਦੇ ਨੇ। ਇਹਨਾਂ ਨੇ ਵੀ ਕੰਮ ਖੋਲ੍ਹਿਆ, ਪੋਸਟ ਗ੍ਰੈਜੂਏਟ ਮੀਆਂ ਬੀਵੀ ਨੇ, ਚੰਗੇ ਅਹੁਦੇ ਤੇ ਨੌਕਰੀ ਵੀ ਕਰ ਰਿਹਾ ਜੋ ਹਸਬੈਂਡ ਆ, ਤੇ ਨੌਕਰੀ ਤੋਂ ਬਾਅਦ ਆ ਕੇ ਇੱਥੇ ਸੈਟਅਪ ਲਗਾਉਂਦੇ ਨੇ ਤੇ ਲੋਕਾਂ ਦਾ ਢਿੱਡ ਭਰਦੇ ਨੇ ਤੇ ਆਪਣਾ ਵੀ ਜਿਹੜਾ ਟਾਈਮ ਪਾਸ ਵਧੀਆ ਕਰਦੇ ਨੇ।
ਨਿਰਪੱਖ ਟੀਵੀ ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।